ਸਾਡੇ ਸਰੋਤ ਨੇ, ਮੈਂ ਉਹ ਉਹਨਾਂ ਨੂੰ ਖੰਡਨ ਕਰਕੇ ਨਹੀਂ ਤੁਰਾਂਗਾ। ਜਦੋਂ ਮਾਤਾ ਜੀ ਤੁਰਨ ਲੱਗਦੇ ਨੇ, ਉਹ ਮਾਸ਼ਕੀ ਮੱਥਾ ਟੇਕਦਾ ਹੈ। ਮਾਤਾ ਜੀ ਪੰਜ ਸੋਨੇ ਦੀਆਂ ਮੋਹਰਾਂ ਕੱਢ ਕੇ ਦਿੰਦੇ ਆ। ਕਹਿੰਦੇ ਲੈ ਤੂੰ ਸੇਵਾ ਕੀਤੀ। ਕਹਿੰਦੇ ਨਹੀਂ ਰਹਿਣ ਦਿਓ। ਕਹਿੰਦੇ ਨਹੀਂ ਤੇਰੀ ਮਜ਼ਦੂਰੀ ਨਹੀਂ, ਇਹ ਗੁਰੂ ਘਰ ਦੀ ਅਸੀਸ ਏ, ਕਿਉਂਕਿ ਅੱਜ ਤੱਕ ਭਾਵੇਂ ਮੇਰੇ ਕੋਲ ਅੱਜ ਮਹਿਲ ਨਹੀਂ, ਸਭ ਕੁਝ ਜਾ ਚੁੱਕਾ ਹੈ, ਪਰ ਮੇਰੇ ਹੱਥ ਕਦੀ ਕਿਸੇ ਨੂੰ ਖਾਲੀ ਨਹੀਂ ਸਨ ਤੋਰਦੇ। ਪੰਜ ਮੋਹਰਾਂ ਦਿੱਤੀਆਂ, ਸਾਹਿਬਜ਼ਾਦੇ ਦੇਖ ਰਹੇ ਆ। ਤੇ ਉਹ ਜਿਹੜੀ ਬ੍ਰਾਹਮਣੀ ਸੀ ਲక్ష్ਮੀ, ਉਹਨੂੰ ਇੱਕ ਤੇ ਮਾਤਾ ਜੀ ਨੇ ਆਰਸੀ ਵਾਲੀ ਅੰਗੂਠੀ ਦਿੱਤੀ। ਸ਼ੀਸ਼ਾ ਸੀ ਜੀ ਅੰਗੂਠੀ 'ਚ ਪਹਿਲਾਂ ਹੁੰਦਾ ਸੀ, ਅੱਜ ਕੱਲ੍ਹ ਵੀ ਬੀਬੀਆਂ ਕੋਲ ਹੁੰਦਾ। ਤੇ ਮਾਤਾ ਜੀ ਨੇ ਪੰਜ ਚੂੜੀਆਂ ਸੋਨੇ ਦੀਆਂ ਦਿੱਤੀਆਂ। ਸੋਨੇ ਦੀਆਂ ਚੂੜੀਆਂ ਦੇ ਕੇ ਅਸੀਸਾਂ ਦਿੱਤੀਆਂ। ਇੱਥੋਂ ਗੰਗੂ ਕਹਿੰਦਾ ਜੀ ਮੈਂ ਤੁਹਾਨੂੰ ਮਿਲਾ ਦੇਣਾ, ਉਹ ਰੋਪੜੀ ਹੋਣੇ ਨੇ, ਕਿਉਂਕਿ ਉਦੋਂ ਇਹੀ ਰਸਤਾ ਸੀ ਸਾਰਾ, ਉਹ ਰੋਪੜੀ ਹੋਣੇ ਨੇ। ਪਰ ਜਦੋਂ ਉਹਨੇ ਚੂੜੀਆਂ ਦੇਖੀਆਂ ਦਿੰਦਿਆਂ, ਉਹਨੇ ਪੈਸੇ ਦੇਖੇ, ਪਿਆਰਿਓ ਚੇਤੇ ਰੱਖਿਓ, ਬੰਦੇ ਦੇ ਡਿੱਗਦਿਆਂ ਕੋਈ ਪਤਾ ਨਹੀਂ ਕਿਸ ਘੜੀ ਬੰਦੇ ਨੇ ਲੋਭ ਦੇ ਖੂਹ ਵਿੱਚ ਡਿੱਗ ਪੈਣਾ ਹੈ। ਸਤਿਗੁਰੂ ਦੀ ਬਾਣੀ ਪੜ੍ਹਦਿਆਂ ਮੈਂ ਕਹਿੰਦਾ ਨਾ, ਕਦੀ ਵੀ ਕਿਸੇ ਬੰਦੇ ਅੰਦਰ ਕੋਈ ਘਾਟ ਆ ਜਾਏ, ਉਹਦਾ ਮਜ਼ਾਕ ਮਤ ਉਡਾਓ, ਕਿਉਂਕਿ ਕੱਲ ਨੂੰ ਪਤਾ ਨਹੀਂ ਆਪਣੇ ਨਾਲ ਕੀ ਬਣਨ ਵਾਲਾ ਹੈ। ਸਤਿਗੁਰਾਂ ਨੇ ਬਾਣੀ 'ਚ ਇੱਕ ਬਚਨ ਕਿਹਾ, ਕੁਰੀਏ ਕੁਰੀਏ ਵੈਦਿਆ ਤਲ ਗਾੜਾ ਮੈਰੇਰ, ਵੇਖੇ ਚਿੱਟੜ ਥੀਮ ਦੇ ਜਾਮ ਕਿਸੰਦੋ ਪੈਰ। ਕਹਿੰਦੇ ਨੇ ਉਹ ਤੁਰਨ ਵਾਲਿਆ ਪਗਡੰਡੀ ਤੇ ਧਿਆਨ ਨਾਲ ਤੁਰੀ, ਪਤਾ ਨਹੀਂ ਕਿੱਥੇ ਪੈਰ ਤਿਲਕ ਗਿਆ ਤੇ ਸਾਰੇ ਕੱਪੜੇ ਚਿੱਕੜ ਨਾਲ ਭਰੇ ਜਾਣੇ। ਕਿਸੇ ਚਿੱਕੜ ਨਾਲ ਭਰੇ ਹੋਏ ਨੂੰ ਵੇਖ ਕੋਈ ਟਿਚਰਾ ਨਾ ਕਰ, ਇਹ ਕੱਲ ਤੂੰ ਵੀ ਤਿਲਕ ਸਕਣਾ ਹੈ। ਮੈਂ ਅਰਜ਼ ਕਰਾਂਗਾ, ਬੰਦਾ ਡਿੱਗ ਪਿਆ ਜੀ, ਉਹ ਘੁਮਾ ਫਿਰਾ ਕੇ ਜਿਹੜੇ ਸਿੰਘ ਆਏ ਆ ਜੀ, ਇਹਨਾਂ ਇਹਨਾਂ ਥਾਵਾਂ ਤੇ ਲਈ ਫਿਰਿਆ। ਮੁੱਕ ਦੀ ਗੱਲ ਕੀ, ਅਖੀਰ ਤੇ ਉਹ ਆਪਣੇ ਘਰ ਲੈ ਗਿਆ, ਪਰ ਅੰਦਰ ਲਾਲਚ ਸੀ। ਤੇ ਮੈਂ ਇੱਕ ਬੇਨਤੀ ਆਪ ਨੂੰ ਕਰਾਂ, ਰੱਬ ਮਿਹਰ ਕਰੇ ਇਸ ਫੁਰਨੇ ਤੋਂ ਬਚਾਏ। ਜਿਹੜਾ ਬੰਦਾ ਲਾਲਚੀ ਹੋ ਜਾਏ ਨਾ, ਉਹਦੇ ਸਾਹਮਣੇ ਧਰਮ, ਕਰਮ, ਇਸ਼ਟ, ਦੈਵੀ ਗੁਣ ਕੁਛ ਵੀ ਨਹੀਂ। ਨਾ ਮਿੱਤਰੰਗ ਨਚ ਮਿੱਤਰੰਗ ਨਚ ਇਸ਼ਟੰਗ ਨਚ ਬਾਂਧਵ ਨਚ ਮਾਤ ਪਿਤਾ ਤਬ ਲੱਜਿਆ। ਜਿਹੜਾ ਬੰਦਾ ਸੱਚੀ ਮੁੱਚੀ ਲਾਲਚੀ ਹੋ ਜਾਵੇ, ਉਹਦੇ ਸਾਹਮਣੇ ਇਸ਼ਟ ਵੀ ਕੁਝ ਨਹੀਂ, ਮਾਂ ਵੀ ਕੁਝ ਨਹੀਂ, ਪਿਓ ਵੀ ਕੁਝ ਨਹੀਂ, ਕੁਝ ਵੀ ਨਹੀਂ। ਇਹਨੇ ਰਾਤ ਦੇਖਦਾ ਰਿਹਾ, ਆਪਣੇ ਘਰ ਰੱਖਿਆ, ਪਰ ਨਜ਼ਰ ਇਹਦੀ ਉਸ ਖੁਰਜੀ ਤੇ ਸੀ, ਖਜ਼ਾਨੇ ਤੇ ਸੀ। ਉਹ ਦੂਨਾ ਸਿੰਘ ਹਡੂਰੀਆ ਕਹਿੰਦਾ, ਇਹਨੇ ਰਾਤ ਨੂੰ ਛਕਾਇਆ ਕਿ ਜੀ ਮਸਰੀ ਦੀ ਦਾਲ ਤੇ ਲੇਹਰ ਦੀ ਰੋਟੀ ਬਣਾਈ। ਇਹ ਛੋਟੇ ਛੋਟੇ ਦਾਣੇ ਹੁੰਦੇ, ਪਰ ਬੜਾ ਕਸੌਲਾ ਕੌੜਾ ਹੁੰਦਾ ਜੀ ਇਹ। ਜਦੋਂ ਅੱਗੇ ਰੱਖੀ ਸਾਹਿਬਜ਼ਾਦਾ ਕਦੀ ਇਹੋ ਜਿਹੀ ਖਾਧੀ ਸੀ ਜੀ?
ਸੁੱਕੀ ਜਿਹੀ ਕੌੜੀ ਰੋਟੀ, ਬੇਈਮਾਨ ਸੀ। ਉਂਝ ਗਿਆਨੀ ਠਾਕੁਰ ਸਿੰਘ ਸ਼ਹੀਦ ਬਿਲਾਸ ਵਿੱਚ ਇਹਦੀ ਮਾਂ ਦਾ ਨਾਮ ਦਿੰਦੇ ਨੇ ਸੋਭੀ। ਸਾਰੇ ਉੱਥੋਂ ਹੀ ਨਾਂ ਫਿਰ ਚੁੱਕਦੇ ਆ ਵੀ ਇਹਦੀ ਮਾਂ ਦਾ ਨਾਮ ਕੀ ਸੀ। ਗਿਆਨੀ ਠਾਕੁਰ ਸਿੰਘ ਕਹਿੰਦੇ ਨੇ ਉਹ ਸੋਭੀ ਇਹਦੀ ਮਾਂ ਸੀ। ਮਾਂ ਨੂੰ ਕਹਿੰਦਾ ਹੈ ਕਿ ਅੱਜ ਮੌਕਾ ਬੜਾ ਵਧੀਆ ਮਿਲਿਆ ਹੈ, ਖਾਣੇ 'ਚ ਜ਼ਹਿਰ ਪਾ ਕੇ ਇਹਨਾਂ ਨੂੰ ਮਾਰ ਦਈਏ, ਸਭ ਕੁਝ ਸਾਡਾ ਹੋ ਜਾਏਗਾ। ਉੱਥੇ ਉਹਨੇ ਕਿਹਾ ਵੀ ਝੱਲਿਆ ਇਹ ਕੰਮ ਨਾ ਕਰ, ਪਰ ਕਿਹਾ ਜਾਂਦਾ ਉਹ ਪ੍ਰਸ਼ਾਦਾ ਨਹੀਂ ਛਕਿਆ। ਤੇ ਮਾਤਾ ਜੀ ਕਹਿੰਦੇ ਨੇ ਇਹ ਤਾਂ ਕਦੇ ਸਾਡੇ ਕਿਸੇ ਘਰ ਖਾਧਾ ਹੀ ਨਹੀਂ, ਤੇਰੇ ਘਰ ਅੰਨ ਪਾਣੀ ਨਹੀਂ, ਬੇਈਮਾਨ ਸੀ ਨਾ। ਕਹਿੰਦਾ ਜੇ ਕੁਝ ਖਾਣਾ ਤੇ ਦੇ ਦਿਓ ਪੈਸੇ। ਮਾਤਾ ਜੀ ਕਹਿੰਦੇ ਪੈਸੇ ਦਿੱਤੇ, ਪਤਾਸੇ ਲੈ ਕੇ ਆਇਆ। ਕਿਹਾ ਜਾਂਦਾ ਸਾਹਿਬਜ਼ਾਦਿਆਂ ਨੂੰ ਉਸ ਰਾਤ ਪਤਾਸੇ ਖਾਧੇ ਆ। ਮੈਂ ਸਰੋਤ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ। ਪਤਾਸੇ ਖਾਧੇ ਆ। ਬੇਈਮਾਨ ਬੰਦਾ ਸਾਰੀ ਰਾਤ ਜਾਗਦਾ ਰਿਹਾ। ਮਾਤਾ ਜੀ ਦੋਨਾਂ ਲਾਲਾਂ ਨੂੰ ਲੈ ਕੇ ਜਿਵੇਂ ਇੱਥੇ ਸਾਂਝੀ ਮਾਂ ਰਹੀ ਇਸ ਤਰ੍ਹਾਂ, ਬੁਰਜ ਵਿੱਚ ਵੀ ਇਸ ਤਰ੍ਹਾਂ, ਗੰਗੂ ਦੇ ਘਰ ਵਿੱਚ ਵੀ ਇਸ ਤਰ੍ਹਾਂ, ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਵੀ ਇਸ ਤਰ੍ਹਾਂ, ਤੇ ਚੇਤੇ ਰੱਖੋ ਮਰਮਨ ਮਰੁੰਡੇ ਵੀ ਇਸ ਤਰ੍ਹਾਂ। ਇੱਕ ਨੂੰ ਸੱਜੇ ਪਾਸੇ, ਖੱਬੇ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ, ਸੱਜੇ ਪਾਸੇ ਬਾਬਾ ਫਤਿਹ ਸਿੰਘ ਜੀ। ਜਿੱਥੇ ਵੀ ਮਾਤਾ ਜੀ ਟਿਕੇ ਆ, ਦੋਨਾਂ ਲਾਲਾਂ ਨੂੰ ਇਸ ਤਰ੍ਹਾਂ ਆਪਣੇ ਸੀਨੇ ਨਾਲ ਲਾ ਕੇ ਰੱਖਿਆ ਹੈ। ਜਦੋਂ ਰਾਤ ਪਈ ਸੌਣ ਲੱਗੇ ਤੇ ਗੱਲਾਂ ਚੱਲ ਪਈਆਂ ਨਾ, ਤੇ ਬੜੇ ਸੋਹਣੇ ਅੱਲਾ ਯਾਰ ਖਾਂ ਜੋਗੀ ਦੇ ਸ਼ਬਦ ਨੇ, ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, ਦਾਦੀ ਸੇ ਬੋਲੇ ਆਪਣੇ ਸਿਪਾਹੀ ਕਿੱਧਰ ਗਏ, ਦਰਿਆ ਪੇ ਹਮਕੋ ਛੋੜ ਕੇ ਰਾਹੀ ਕਿੱਧਰ ਗਏ, ਅੱਬਾ ਭਗਾ ਕੇ ਲਸ਼ਕਰੇ ਸ਼ਾਹੀ ਕਿੱਧਰ ਗਏ, ਤੜਫਾ ਕੇ ਹਾਏ ਸੂਰਤੇ ਮਾਹੀ ਕਿੱਧਰ ਗਏ, ਭਾਈ ਵੀ ਹਮਕੋ ਭੂਲ ਗਏ ਸ਼ੌਕ ਕੇ ਜੰਗ ਮੇਂ, ਆਪਣਾ ਖਿਆਲ ਤੱਕ ਨਹੀਂ ਜ਼ੌਕੇ ਤੁਫੰਗ ਮੇਂ।
ਬਾਅਦ ਚੋਂ ਮੈਂ ਆਇਆ। ਹਾਂ, ਇੰਨੀ ਗੱਲ ਤਾਂ ਮੈਂ ਵੀ ਗੱਲ ਤੋਂ ਤਾਂ ਮੈਂ ਜਗਾ ਕੇ ਦੇ।
ਹੈ ਉਹਦਾ ਖਿਆਲ।
ਹਾਂ, ਮੈਂ ਕੋ ਉੱਥੇ ਹਾਂ।
ਮਾਂ ਨੂੰ ਪੁੱਛਦੇ ਨੇ ਪਿਤਾ ਜੀ ਕਿੱਥੇ ਆ? ਅਸਾਂ ਵੇਖਿਆ ਦਰਿਆ ਤੇ ਲੜਾਈ ਹੋਈ ਹੈ, ਪਿਤਾ ਜੀ ਨੇ ਦੁਸ਼ਮਣਾਂ ਨੂੰ ਭਾਜੜਾਂ ਪਾ ਦਿੱਤੀਆਂ।
ਆਵਾਜ਼ ਨਹੀਂ
ਬਾਬਾ ਜ਼ੋਰਾਵਰ ਸਿੰਘ ਕਹਿੰਦੇ ਦਾਦੀ ਵੱਡੇ ਵੀਰ ਵੀ ਸਾਨੂੰ ਭੁੱਲ ਗਏ, ਇੰਨਾ ਜੰਗ ਕਰਨ ਦਾ ਸ਼ੌਂਕ, ਇੰਨਾ ਧਰਮ ਯੁੱਧ ਦਾ ਚਾਅ।
ਬੋਲਦੀ ਆ। ਗੋਗੀ ਨਾਲ ਤੇਰੀ
ਤੇ ਜਦੋਂ ਆਪਸ 'ਚ ਗੱਲਾਂ ਕਰਦੇ ਨੇ ਫਿਰ ਆਪਸ 'ਚ ਹੀ ਕਹਿਣ ਲੱਗ ਪਏ, ਮਾਤਾ ਜੀ ਕੁਛ ਨਹੀਂ ਬੋਲੇ, ਵਿੱਚ ਬੈਠੇ ਗੱਲਾਂ ਸੁਣਦੇ ਨੇ।
ਨਾਲ ਇੱਕ
ਕਹਿੰਦੇ ਜਬ ਰਣ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਗਲੇ ਲਗਾ ਕੇ ਹਮਕੋ ਉਹ ਕਹੇਂਗੇ ਬਾਰ ਬਾਰ ਮੰਨ ਜਾਓ, ਲੇਕਿਨ ਹਮ ਨਹੀਂ ਮਾਨੇਂਗੇ ਜ਼ੇਨਹਾਰ। ਸਾਨੂੰ ਬੁਲਾਣਗੇ, ਗਲੇ ਨਾਲ ਲਾਣਗੇ, ਪਰ ਫਿਰ ਕਹਿੰਦੇ ਜੇ ਪਿਤਾ ਜੀ ਚੁੱਕਿਆ, ਭਰਾਵਾਂ ਨੇ ਚੁੱਕਿਆ, ਮਾਤਾਵਾਂ ਨੇ ਚੁੱਕਿਆ, ਬਾਬਾ ਫਤਿਹ ਸਿੰਘ ਕਹਿੰਦੇ ਹਾਂ ਮੰਨ ਜਾਵਾਂਗੇ, ਇਕਰਾਰ ਲੈਂਗੇ ਸਭ ਸੇ ਬੁਲਾਨਾ ਨਾ ਫਿਰ ਕਭੀ, ਬਾਰੇ ਦਿਗਰ ਵਿਛੜ ਕੇ ਸਤਾਨਾ ਨਾ ਫਿਰ ਕਭੀ, ਹਮਕੋ ਇਕੇਲੇ ਛੋੜ ਕੇ ਜਾਣਾ ਨਾ ਫਿਰ ਕਭੀ। ਦੇਖੋ ਕੈਸੇ ਉਹਨੇ ਸ਼ਬਦ ਪੁਣੇ, ਸਾਨੂੰ ਕਦੀ ਛੱਡ ਕੇ ਨਾ ਜਾਇਓ। ਮਾਤਾ ਜੀ ਨੇ ਸੁਣਿਆ, ਕਹਿੰਦੀ ਪੁੱਤ ਰਾਤ ਬਹੁਤ ਗਈ, ਆਓ ਸੋਹਿਲਾ ਸਾਹਿਬ ਦਾ ਪਾਠ ਕਰੀਏ ਤੇ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਨੀਂਦ ਪੂਰੀ ਕਰ ਲਓ।
ਇਹ ਨੀਂਦ ਸੀ ਜੀ ਗੰਗੂ ਦੇ ਘਰ ਦੀ। ਗੰਗੂ ਰਾਤ ਨੂੰ ਤੁਹਾਨੂੰ ਪਤਾ ਹੈ ਬੇਈਮਾਨੀ ਕੀਤੀ, ਉਹ ਖੁਰਜੀ ਚੁੱਕ ਕੇ ਬਾਹਰ ਚੋਹ ਵਿੱਚ ਦੱਬ ਕੇ ਆਇਆ ਸੀ, ਘਰ ਨਹੀਂ, ਉਹ ਸਾਰਾ ਰੁੜ ਰੁੜ ਗਿਆ ਸੀ, ਲੈ ਕੇ ਆ ਗਿਆ। ਸਵੇਰੇ ਦਿਨ ਚੜਿਆ, ਮਾਤਾ ਜੀ ਨੇ ਦੇਖਿਆ ਇੱਥੇ ਇਸ਼ਨਾਨ ਕੀਤਾ ਜੀ। ਇਤਿਹਾਸ ਕਹਿੰਦਾ ਇਸ਼ਨਾਨ ਵੀ ਕੀਤਾ, ਬਸਤਰ ਵੀ ਬਦਲੇ, ਜਿਹੜੇ ਬਸਤਰ ਸਨ ਇਹ ਬਦਲੇ। ਤੇ ਮਾਤਾ ਜੀ ਪੁੱਛਦੇ ਆ ਪੈਸਿਆਂ ਵਾਲੀ ਉਹ ਥੈਲੀ, ਉਹ ਖੁਰਜੀ। ਕਹਿੰਦਾ ਜੀ ਅਸੀਂ ਚੋਰ ਹਾਂ। ਯਾਦ ਰੱਖਿਓ, ਚੋਰ ਬੰਦਾ ਕਦੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਅਸੀਂ ਚੋਰ ਹਾਂ। ਮਾਤਾ ਜੀ ਕਹਿੰਦੇ ਤੈਨੂੰ ਚੋਰ ਥੋੜਾ ਕਿਹਾ, ਮੈਂ ਤਾਂ ਪੁੱਤਰੇ ਹੀ ਪੁੱਛਿਆ ਵੀ ਤੂੰ ਸਾਂਭ ਲਈ ਏ। ਕਹਿੰਦਾ ਨਾਲੇ ਤੁਹਾਨੂੰ ਘਰ ਰੱਖਿਆ, ਰੋਟੀ ਖਵਾਈ, ਉਹ ਸ਼ਬਦ ਖਵਾਇਆ ਤੇ ਕਿਉਂ ਨੇ, ਮੈਂ ਮੁਸੀਬਤ ਗਲੇ 'ਚ ਪਾ ਲਈ, ਤੁਹਾਨੂੰ ਘਰ ਕਾਹਦਾ ਲਿਆਂਦਾ, ਇਹ ਅਹਿਸਾਨ। ਵੇਖੋ ਲੋਕੋ, ਗਲੀ 'ਚ ਖਲੋ ਗਿਆ, ਵੇਖੋ ਲੋਕੋ ਗੁਰੂ ਦੀ ਮਾਂ ਤੇ ਪੁੱਤਰਾਂ ਨੂੰ ਮੈਂ ਲਿਆਂਦਾ, ਆ ਮੈਨੂੰ ਦਿੰਦੇ ਪਏ ਨੇ ਸਿਲਾ, ਰਾਤ ਬਿਸਤਰੇ ਦਿੱਤੇ, ਰਾਤ ਰਹਿਣ ਨੂੰ ਥਾਂ ਦਿੱਤੀ, ਮੈਨੂੰ ਚੋਰ ਕਹਿੰਦੇ ਪਿਆ। ਮਾਤਾ ਜੀ ਤੇ ਦੋਨੋਂ ਲਾਲ ਮੰਜੀ ਤੇ ਬੈਠੇ ਅੰਦਰ ਦੇਖਦੇ ਪਏ ਆ। ਇਹ ਵਿਹੜੇ 'ਚ ਬਾਹਰ ਨੱਚ ਰਿਹਾ ਸੀ। ਪਿੰਡ ਦਾ ਚੌਧਰੀ ਆ ਗਿਆ, ਉੱਥੇ ਬੰਦਾ ਬਿਠਾ ਦਿੱਤਾ। ਇਹ ਫਿਰ ਜਾਨੀ ਖਾਂ ਤੇ ਮਾਨੀ ਖਾਂ ਕੋਲ ਗਿਆ। ਇਹ ਮੋਰਿੰਡੇ ਪਹੁੰਚਦਾ। ਇਹਨੇ ਜਾ ਕੇ ਕਿਹਾ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਮਾਂ ਮੇਰੇ ਕੋਲ ਨੇ ਪਿਆਰਿਓ, ਉਹ ਆਉਂਦੇ ਆ, ਚਲੋ ਅਸੀਂ ਤਾਂ ਸੁਣਾਉਣ ਵਾਲੇ ਸੁਣਾਉਂਦੇ ਆ। ਕਹਿੰਦੇ ਨੇ ਉਹਨਾਂ ਨੇ ਲਾਲਾਂ ਨੂੰ ਛੋਟੀਆਂ ਕੜੀਆਂ ਲਾ ਦਿੱਤੀਆਂ ਸਨ, ਕੜੀਆਂ ਲਾ ਦਿੱਤੀਆਂ, ਪੈਰਾਂ 'ਚ ਬੇੜੀਆਂ ਪਾ ਦਿੱਤੀਆਂ। ਜਦੋਂ ਤੁਰਨ ਲੱਗੇ ਤੇ ਮਾਤਾ ਜੀ ਨੇ ਇੱਕੋ ਗੱਲ ਕਹੀ, ਗੰਗੂ ਜਿਸ ਪੈਸੇ ਦੀ ਖਾਤਰ ਤੂੰ ਬੇਈਮਾਨੀ ਕੀਤੀ ਹੈ, ਚੇਤੇ ਰੱਖੀ ਦੋ ਜਹਾਨਾਂ 'ਚ ਤੈਨੂੰ ਢੋਈ ਨਹੀਂ ਮਿਲਣੀ। ਜਾਨੀ ਖਾਂ ਮਾਨੀ ਖਾਂ ਨੇ ਵੇਖ ਲਿਆ ਵੀ ਪੈਸੇ ਦੀ ਗੜਬੜ ਹੈ, ਹਕੂਮਤ ਹੈ ਨਾ। ਲੈ ਕੇ ਮੋਰਿੰਡੇ ਆਏ, ਗੰਗੂ ਨਾਲ ਤੱਕ ਆਇਆ। ਇੱਥੇ ਫਿਰ ਇੱਕ ਸਰੋਤ ਕਹਿੰਦਾ ਜਿਹਨੂੰ ਸੌ ਰੁਪਈਆ ਮਿਲਿਆ, ਗੰਗੂ ਨੂੰ ਸੌ ਰੁਪਈਆ ਦਿੱਤਾ, ਸੌ ਰੁਪਈਆ ਬੜੀ ਅਹਿਮੀਅਤ ਰੱਖਦਾ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਗਿਆਨੀ ਠਾਕੁਰ ਸਿੰਘ ਲਿਖਦੇ ਆ ਸ਼ਹੀਦ ਬਲਾਚ, ਕਹਿੰਦੇ ਗੰਗੂ ਨੇ ਕਿਹਾ ਐਡਾ ਵੱਡਾ ਕੰਮ ਕੀਤਾ ਤੁਸੀਂ, ਇੰਨੇ ਮਹੀਨੇ ਘੇਰਾ ਪਾਈ ਰੱਖਿਆ, ਨਾ ਪੁੱਤਰ ਹੱਥ ਆਏ, ਨਾ ਗੁਰੂ ਹੱਥ ਆਇਆ, ਨਾ ਕੋਈ ਸਿੱਖ ਹੱਥ ਆਇਆ, ਤੁਸੀਂ ਮੇਰੀ ਵੇਖੋ ਵਫਾਦਾਰੀ, ਮੈਂ ਦੋਨੋਂ ਪੁੱਤਰ ਤੇ ਮਾਂ ਤੁਹਾਨੂੰ ਕਾਬੂ ਕਰਾ ਦਿੱਤੇ। ਸੌ ਰੁਪਈਆ ਫਿਰ ਕਹਿੰਦੇ ਦੋ ਸੌ ਰੁਪਈਆ ਇਹਨੂੰ ਦਿੱਤਾ। ਗੰਗੂ ਲੈ ਕੇ ਵਾਪਸ ਆ ਗਿਆ। ਮੋਰਿੰਡੇ ਦੀ ਕੋਤਵਾਲੀ ਵਿੱਚ ਮਾਤਾ ਜੀ ਰਾਤ ਲਾਲਾਂ ਨੂੰ ਲੈ ਕੇ ਬੈਠੇ ਰਹੇ, ਛਕਣ ਨੂੰ ਕੁਝ ਨਹੀਂ ਦਿੱਤਾ ਗਿਆ। ਮੈਂ ਬੇਨਤੀ ਕਰਾਂ ਉਸ ਤੋਂ ਅਗਲਾ ਪੜਾਅ, ਚਲੋ ਤਰੀਕਾ ਨਹੀਂ ਮੈਂ ਗਿਣਦਾ ਪਿਆ, ਸਰਹੰਦ ਲੈ ਕੇ ਆਉਂਦੇ ਆ ਲਾਲ। ਜਦੋਂ ਆਉਂਦੇ ਆ ਲੋਕ ਵੇਖਦੇ ਆ ਜੀ, ਗੱਡੇ ਤੇ ਬਿਠਾ ਕੇ ਲਿਆਇਆ ਜਾਂਦਾ ਤੇ ਇੱਥੇ ਸਰਹੰਦ ਪਿੱਪਲ ਸੀ, ਪਹਿਲਾਂ ਪਿੱਪਲ ਦੇ ਥੱਲੇ ਬਿਠਾਇਆ ਜਾਂਦਾ। ਰੇ ਸੀਤ ਬਹੁਤ ਪੈ ਰਹੀ ਸੀ, ਬਹੁਤ ਠੰਡ ਸੀ ਉਧਰ, ਬੂੰਦਾ ਬਾਂਦੀ ਮੀਂਹ ਪੈ ਰਿਹਾ, ਪਿੱਪਲ ਦੇ ਥੱਲੇ ਬਿਠਾਇਆ ਜਾਂਦਾ ਹੈ, ਸਾਰਾ ਹਜੂਮ ਇਕੱਠਾ ਹੋ ਜਾਂਦਾ ਹੈ।
ਤੁਸੀਂ ਕੌਣ ਹੋ, ਕੀ ਨਾਂ ਤੁਹਾਡਾ? ਅੱਗੋਂ ਸਾਹਿਬਜ਼ਾਦੇ ਦੱਸਦੇ ਆਪਣਾ ਨਾਮ। ਤੁਸੀਂ ਯਾਦ ਰੱਖੋ ਗੁਰਮੁਖੋ, ਇਹਨੂੰ ਕਦੀ ਮਹਿਸੂਸ ਕਰਕੇ ਵੇਖੋ, ਜਿਨ੍ਹਾਂ ਨੂੰ ਹਜ਼ਾਰਾਂ ਸਿੱਖ ਆਪਣੇ ਅੱਖਾਂ ਦੀਆਂ ਪਲਕਾਂ ਤੇ ਬਿਠਾਉਂਦੇ ਹੋਣ, ਅੱਜ ਉਹਨਾਂ ਦੇ ਚਾਰ ਚਫੇਰੇ ਹਜ਼ਾਰਾਂ ਦਾ ਤਮਾਸ਼ਾ ਇਕੱਠਾ ਹੋਇਆ। ਪੁੱਛਦਾ ਪਿਆ, ਕੌਣ ਹੋ ਤੁਸੀਂ, ਕਿਵੇਂ ਹੋ ਤੁਸੀਂ? ਉਨੀ ਦੇਰ ਨੂੰ ਸੁੱਚਾ ਨੰਦ ਹੁੰਦਾ, ਪਿੱਪਲ ਥੱਲੇ ਸੁੱਚਾ ਨੰਦ ਮਿਲਦਾ। ਮਾਤਾ ਜੀ ਉਹਦਾ ਚਿਹਰਾ ਮੋਹਰਾ ਦੇਖ ਕੇ ਕਹਿੰਦੇ, ਪੁੱਤਰ ਬੱਚਿਓ, ਆਪਣੇ ਲਾਲਾਂ ਨੂੰ ਇਹ ਬੰਦਾ ਸਾਡੀ ਹਮਾਇਤ ਕਰਨ ਵਾਲਾ ਲੱਗਦਾ ਹੈ। ਪਿਆਰਿਓ ਨਹੀਂ, ਉਹ ਜ਼ਹਿਰ ਦਾ ਭਰਿਆ ਹੋਇਆ ਹੈ। ਵਜ਼ੀਰ ਖਾਨ ਨੂੰ ਦੱਸਿਆ ਜਾਂਦਾ ਹੈ, ਉਹ ਕਹਿੰਦਾ Guru Govind Singh ji ਦੇ ਪੁੱਤਰਾਂ ਨੂੰ ਤੇ ਮਾਂ ਨੂੰ ਉਸ ਬੁਰਜ ਤੇ ਰੱਖੋ ਜਿਸ ਬੁਰਜ ਜੇਠ ਦੇ ਮਹੀਨੇ ਵਿੱਚ ਵੀ ਠੰਡ ਲੱਗਦੀ ਹੈ, ਕਿਉਂਕਿ ਇਹਦੇ ਚਾਰ ਚੁਫੇਰੇ ਪਾਣੀ ਸੀ ਨਾ ਜੀ, ਜਾਂ ਇੱਕ ਹੰਸਲਾ ਨਦੀ ਨਿਕਲਦੀ ਸੀ, ਪਤਾ ਹੋਣਾ ਤੁਹਾਨੂੰ ਸਰਹੰਦ ਵਾਲਿਆਂ ਨੂੰ, ਤੇ ਇਹ ਖੁੱਲਾ ਸੀ ਉੱਤੋਂ, ਇਹਨੂੰ ਠੰਡਾ ਬੁਰਜ ਤਾਂ ਹੀ ਕਹਿੰਦੇ ਸਨ। ਜਿਵੇਂ ਏਸੀ ਚੱਲਦਾ ਇਸ ਤਰ੍ਹਾਂ ਸੀ ਗਰਮੀਆਂ 'ਚ, ਕਿਉਂਕਿ ਪਾਣੀ ਨੂੰ ਹਵਾ ਜਿਹੜੀ ਏ ਸਪਰਸ਼ ਕਰਕੇ ਆਉਂਦੀ ਹਵਾ। ਠੰਡੇ ਬੁਰਜ 'ਚ ਰੱਖਿਆ ਗਿਆ, ਕੋਈ ਬਿਸਤਰਾ ਨਹੀਂ ਦਿੱਤਾ, ਕੋਈ ਖਾਣ ਪਾਣ ਨੂੰ ਕੁਛ ਨਹੀਂ ਦਿੱਤਾ ਗਿਆ। ਮੈਂ ਕੱਲ ਵੀ ਕਿਹਾ ਸੀ ਗੁਰਮੁਖੋ, ਤੁਸੀਂ ਦੇਖੋ ਇਸ ਚੀਜ਼ ਨੂੰ ਮਹਿਸੂਸ ਕਰਕੇ। ਮਹਿਸੂਸ ਕਰਨ ਦਾ ਅਰਥ ਕੇਵਲ ਭਾਵੁਕਤਾ ਨਹੀਂ, ਪਰ ਭਾਵੁਕਤਾ ਥੋੜੇ ਚਿਰ ਲਈ ਨਾ ਹੋਵੇ। ਮੈਂ ਉਸ ਦਿਨ ਵੀ ਕਿਹਾ ਸੀ, ਇੱਕ ਭਾਵੁਕਤਾ ਹੈ ਨਦੀ ਦੇ ਹੜ੍ਹ ਦੇ ਪਾਣੀ ਵਰਗੀ, ਆਉਂਦੀ ਹੈ ਤੇ ਕੰਮ ਖਤਮ। ਅਸੀਂ ਅੱਖਾਂ 'ਚ ਭਰ ਲੈਂਦੇ ਹਾਂ, ਬੋਲਣ ਵਾਲੇ ਵੀ ਪਾਣੀ, ਸੁਣਨ ਵਾਲੇ ਵੀ। ਨਹੀਂ ਪਿਆਰਿਓ, ਉਹ ਪਾਣੀ ਸੀਨੇ ਨੂੰ ਜ਼ਰੂਰ ਪਿਘਲਾਏ, ਨਹੀਂ ਤੇ ਪਿੱਤਲ ਦੇ ਗਲਾਸ 'ਚ ਪਾਇਆ ਹੋਇਆ ਬਰਫ਼ ਦਾ ਪਾਣੀ ਵੀ ਬਾਹਰ ਬੂੰਦਾਂ ਲੈ ਆਉਂਦਾ ਹੈ, ਪਰ ਧਾਤ ਮੈਟਲ ਕਦੀ ਪਿਘਲਾਉਂਦਾ ਨਹੀਂ, ਆਪਣੇ ਆਪ ਨਰਮ ਨਹੀਂ ਕਰਦਾ। ਇੱਥੇ ਫਿਰ ਜਿਹੜੀ ਕਚਹਿਰੀ ਲੱਗੀ ਹੈ, ਸਾਹਿਬਜ਼ਾਦਿਆਂ ਨੂੰ ਇੱਕੋ ਹੀ ਗੱਲ ਕਹੀ ਗਈ ਸੀ, ਇਸਲਾਮ ਕਬੂਲ ਕਰੋ। ਮੈਂ ਆਪ ਨੂੰ ਬੇਨਤੀ ਕਰਾਂ, ਕਚਹਿਰੀ ਚਲੋ ਦੋ ਤਿੰਨ ਦਾ ਜ਼ਿਕਰ ਆਉਂਦਾ, ਤਿੰਨ ਦਿਨਾਂ ਦਾ, ਸਾਹਿਬਜ਼ਾਦੇ ਜਾਂਦੇ ਆ, ਕੋਈ ਆਪਣਾ ਨਹੀਂ। ਇਹ ਗੱਲ ਯਾਦ ਰੱਖਿਓ, ਬੰਦੇ ਤੇ ਥਾਂ ਵੱਡਿਆਂ ਵੱਡਿਆਂ ਬੰਦਿਆਂ ਨੂੰ ਪ੍ਰਭਾਵਿਤ ਕਰਕੇ ਸਿਧਾਂਤ ਤੋਂ ਡੁਲਾ ਜਾਂਦਾ। ਇਹ ਦੋ ਚੀਜ਼ਾਂ ਫਿਰ ਚੇਤੇ ਰੱਖਿਓ, ਇੱਕ ਥਾਂ ਤੇ ਇੱਕ ਲੋਕ। ਜਿਸ ਥਾਂ ਤੇ ਚੱਲੇ ਨੇ ਇਹ ਥਾਂ ਓਪਰੀ ਹੈ ਤੇ ਵਜ਼ੀਰ ਖਾਂ ਦੀ ਕਚਹਿਰੀ ਹੈ, ਇਹ ਆਨੰਦਗੜ੍ਹ ਦਾ ਕਿਲ੍ਹਾ ਨਹੀਂ, ਥਾਂ ਪ੍ਰਭਾਵਿਤ ਕਰੇਗੀ। ਦੂਸਰੀ, ਜਿੰਨੇ ਲੋਕ ਨੇ ਕੋਈ ਹਮਦਰਦ ਨਹੀਂ, ਸਾਰੇ ਜ਼ਿਆਦਾ ਇਹੀ ਜ਼ੋਰ ਤੇ ਨੇ ਵੀ ਕਿਸੇ ਤਰੀਕੇ ਨਾਲ ਜਿਉਂਦੇ ਜੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਧਰਮ ਕਨਵਰਟ ਕਰ ਦਿਓ, ਘੱਟੋ ਘੱਟ ਅਸੀਂ ਕਹਿਣ ਵਾਲੇ ਬਣਾਂਗੇ, ਲੜਨ ਵਾਲਿਆ ਤੇਰੇ ਪੁੱਤਰ ਅਸੀਂ ਮੁਸਲਮਾਨ ਬਣਾ ਲਏ।
ਇਹ ਬੜੀ ਵੱਡੀ ਬੜੀ ਵੱਡੀ ਗੱਲ ਸੀ ਕਿ Guru Govind Singh ji ਦੇ ਜੀਂਦੇ ਜੀ ਇਹ ਕਹਿ ਦਈਏ ਕਿ ਤੇਰੇ ਪੁੱਤਰ ਅਸੀਂ ਬਦਲ ਦਿੱਤੇ ਆ, ਜੇ ਸਿੱਖੀ ਦੀ ਤੁਸੀਂ ਗੱਲ ਕਰਦੇ ਪਏ। ਸਾਹਿਬਜ਼ਾਦੇ ਅੰਦਰ ਜਾਂਦੇ ਆ, ਸਭ ਨੂੰ ਪਤਾ ਵੱਡਾ ਦਰਵਾਜ਼ਾ ਬੰਦ ਹੈ, ਛੋਟੀ ਖਿੜਕੀ ਖੁੱਲੀ, ਅੰਦਰ ਪਹੁੰਚਦੇ ਆ ਪਿਆਰਿਓ, ਗੱਜ ਕੇ ਫਤਿਹ ਬੁਲਾਉਂਦੇ ਆ ਸਾਹਿਬਜ਼ਾਦੇ। ਉੱਥੇ ਫਿਰ ਉੱਠਦਾ ਸੁੱਚਾ ਨੰਦ, ਪੁੱਛਦਾ ਜੀ ਤੁਹਾਡਾ ਨਾਮ ਕੀ, ਕੀ ਤੁਹਾਡਾ ਨਾਮ? ਤੇ ਸਾਹਿਬਜ਼ਾਦੇ ਉਹਦੇ ਚਿਹਰੇ ਵੱਲ ਦੇਖ ਕੇ ਐਡੀ ਆਵਾਜ਼ ਕੜਕਣੀ, ਆਵਾਜ਼ ਵਿੱਚ ਦੇਖ ਕੇ ਕਹਿਣ ਲੱਗੇ, ਗੋਬਿੰਦ ਸਿੰਘ ਕੇ ਪੂਤ ਹਮ, ਦਾਦੀ ਗੁਜਰੀ ਪਾਹੇ, ਫਤਿਹ ਸਿੰਘ ਜ਼ੋਰਾਵਰ ਸਿੰਘ ਨਾਮ ਹਮਾਰੇ ਆਹੇ। Guru Govind Singh ji ਦੇ ਪੁੱਤਰ ਹਾਂ, ਦਾਦੀ ਸਾਡੀ ਨਾਲ ਆਈ ਹੈ ਮਾਤ ਗੁਜਰੀ, ਮੇਰਾ ਨਾਮ ਜ਼ੋਰਾਵਰ ਸਿੰਘ ਹੈ, ਇਹ ਮੇਰਾ ਛੋਟਾ ਭਰਾ, ਇਹਦਾ ਨਾਮ ਫਤਿਹ ਸਿੰਘ। ਹੋਰ ਦੱਸ। ਉਹ ਕਹਿੰਦਾ ਤੁਹਾਨੂੰ ਪਤਾ ਹੈ ਕਿ ਤੁਹਾਡੇ ਬਾਪ ਨੂੰ ਚਮਕੌਰ ਦੇ ਗੜ੍ਹ ਵਿੱਚ ਮਾਰ ਦਿੱਤਾ ਗਿਆ ਹੈ, ਖਤਮ ਹੋ ਗਿਆ ਉਹ, ਤੁਹਾਡੇ ਭਰਾ ਮਾਰ ਦਿੱਤੇ ਗਏ, ਤੁਹਾਡੇ ਗੁਰੂ ਦੇ ਸਿੱਖ, ਬਾਪ ਦੇ ਸਿੱਖ ਮਾਰ ਦਿੱਤੇ ਗਏ। ਅੱਗੋਂ ਫਿਰ ਬਾਬਾ ਜੋਰਾਵਰ ਸਿੰਘ ਬੋਲਦੇ ਆ, ਨਹੀਂ, ਦੁਨੀਆ ਦੀ ਕੋਈ ਤਾਕਤ ਨਹੀਂ ਸਾਡੇ ਬਾਪ ਨੂੰ ਮਾਰ ਸਕੇ, ਸਰੀਰਕ ਤੌਰ ਤੇ ਸਭ ਨੇ ਜਾਣਾ, ਪਰ ਜਿਹੜੀ ਜੋਤ ਸਾਡੇ ਬਾਪ ਦੇ ਅੰਦਰ ਬਲਦੀ ਪਈ ਹੈ, ਦੁਨੀਆ ਦੀ ਕੋਈ ਤਾਕਤ ਉਹਨੂੰ ਖਤਮ ਨਹੀਂ ਕਰ ਸਕਦੀ। ਬਾਪ ਸਾਡਾ ਚਰਨਜੀਵੀ ਹੈ। ਇਸੇ ਸਮੇਂ ਦੇ ਦਰਮਿਆਨ ਹੀ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ। ਮੈਂ ਹਰ ਸਾਲ ਉਹਨਾਂ ਦਾ ਜ਼ਿਕਰ ਕਰਨਾ ਵਾਂ। ਅੱਜ ਮੈਂ ਪੜ੍ਹ ਕੇ ਆਇਆ, ਇੱਕ ਗਇਆਨੰਦ ਬੰਦਾ ਵੀ ਆਉਂਦਾ ਜੀ, ਸੁੱਚਾਨੰਦ, ਇਹ ਖਮਚੀ ਲੈ ਕੇ ਆਉਂਦਾ ਹੈ। ਖਮਚੀ ਵਾਂਸ ਦੀ ਇੱਕ ਪਤਲੀ ਜਿਹੀ ਸ਼ਮਕ ਹੁੰਦੀ ਹੈ, ਹਰਿਆਣੇ 'ਚ ਕੈਮਚੀ ਕਹਿੰਦੇ ਆ। ਖਮਚੀ ਇਹ ਤੂਤ ਦੀ ਪਤਲੀ ਸੋਟੀ ਦੀ ਬਣਦੀ ਹੈ, ਉਂਝ ਜ਼ਿਆਦਾਤਰ ਵਾਂਸ ਲੈ ਕੇ ਉਹਦੀ ਪਤਲੀ ਜਿਹੀ ਸੋਟੀ ਬਣਾ ਕੇ ਸਾਹਿਬਜ਼ਾਦਿਆਂ ਨੂੰ ਸਰਦੀ ਦੇ ਵਿੱਚ ਗੁਰਮੁਖੋ ਖਮਚੀਆਂ ਦੇ ਨਾਲ ਕੁੱਟਿਆ ਗਿਆ ਹੈ। ਜਦੋਂ ਕੁੱਟ ਰਹੇ ਨੇ, ਉੱਥੇ ਲਿਖਦਾ ਵਿਦਵਾਨ, ਕਹਿੰਦਾ ਖਮਚੀ ਸਾਤ ਸੋ ਲੱਗੇ ਦੁੱਖ ਦੇਵ ਨੰਗ, ਇਹ ਬਾਲਕ ਸੋ ਫੂਲ ਧੂਪ ਨੇ ਖੇਵ ਨੰਗ। ਇਹ ਇਹ ਖਮਚੀਆਂ ਮਾਰਦਾ, ਉਹ ਵੈਸੇ ਕਰਾ ਰਿਹਾ ਕਢਾ ਰਿਹਾ ਇਹ ਮਲੇਰਕੋਟਲੀਏ ਮੂੰਹ ਤੋਂ। ਕਹਿੰਦੇ ਖਮਚੀਆਂ ਮਾਰਦੇ ਪਏ ਨੇ ਸਾਹਿਬਜ਼ਾਦਿਆਂ ਨੂੰ ਧੂ ਕੇ, ਇਹ ਨਹੀਂ ਕੋਈ ਪਿਆਰ, ਗਲੇ ਤੋਂ ਫੜ ਕੇ ਕੱਪੜੇ ਧੂ ਕੇ। ਜਦੋਂ ਖਮਚੀਆਂ ਮਾਰਦੇ ਨੇ, ਪਿੰਡ ਪਿੰਡੇ ਤੇ ਖਮਚੀ ਪੈਂਦੀ ਏ, ਮੂੰਹ ਵਾਲੇ ਪਾਸੇ ਮਾਰਦੇ ਨੇ। ਅੱਗੋਂ ਸਾਹਿਬਜ਼ਾਦੇ ਕੁਛ ਨਹੀਂ ਬੋਲਦੇ, ਸਭ ਕੁਝ ਜਰੀ ਜਾਂਦੇ ਨੇ। ਲਿਖਣ ਵਾਲਾ ਕਹਿੰਦਾ, ਉਹ ਜ਼ਾਲਮੋ, ਇਹ ਉਹ ਬੱਚੇ ਨੇ ਫੁੱਲ ਜਿਨ੍ਹਾਂ ਨੇ ਕਦੀ ਧੁੱਪ ਦੀ ਕਿਰਨ ਵੀ ਨਹੀਂ ਸਹੀ ਹੋਈ। ਖਮਚੀ ਸਾਤ ਸੌ ਲੱਗੇ ਦੁੱਖ ਦੇਵ ਨੇ, ਇਹ ਬਾਲਕ ਸੋ ਫੂਲ ਧੁੱਪ ਨੇ ਖੇਵਨ, ਇਹਨਾਂ ਤੇ ਕਦੀ ਧੁੱਪ ਵੀ ਨਹੀਂ ਸਹੀ। ਫਿਰ ਸਾਹਿਬਜ਼ਾਦਿਆਂ ਨੂੰ ਗੁਲੇਲੇ ਮਾਰੇ ਗਏ ਜੀ ਬੰਨ ਕੇ। ਮੈਂ ਕਹਿੰਦਾ ਜਦੋਂ ਉਸ ਰਾਤ ਵਾਪਸ ਗਏ।